ਹਾਂਜੀ, welcome back again guys. ਤੇ ਆਪਾਂ ਇੱਕ ਵਾਰ ਫੇਰ ਆ ਗਏ ਹਾਂ ਤੁਹਾਡੇ ਲਈ ਇੱਕ ਨਵੀਂ ਰੈਸਪੀ ਲੈ ਕੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਸ਼ਰੂਮ। ਇਹ ਮਸ਼ਰੂਮ ਆਪਾਂ ਇੱਦਾਂ ਪੈਕਿੰਗ ਜਿਹੀ ਲਈ ਆ ਤੇ ਆਪਾਂ ਇਹਨੂੰ ਕੱਢ ਕੇ ਨਾ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰਾਂਗੇ ਥੋੜ੍ਹੇ ਜਿਹੇ ਗਰਮ ਪਾਣੀ ਦੇ ਵਿੱਚ। ਤੇ ਇਹਨੂੰ ਬਣਾਉਣ ਦੇ ਲਈ ਨਾ ਆਪਾਂ ਆਹ ਕੁਛ ਮਟੀਰੀਅਲ ਤਿਆਰ ਕੀਤਾ ਹੈ। ਇੱਕ ਪਿਆਜ਼ ਕੱਟਿਆ ਲੰਬਾ ਲੰਬਾ, ਇਹਦੇ ਵਿੱਚ ਆ ਕੜ੍ਹੀ ਪੱਤਾ ਆ ਪੰਜ ਸੱਤ ਪੱਤੇ, ਅਦਰਕ ਤੇ ਲਸਣ ਥੋੜ੍ਹਾ ਥੋੜ੍ਹੀ ਕੁਆਂਟਿਟੀ ਦੇ ਵਿੱਚ ਹੀ ਆ, ਗਰਮੀ ਦਾ ਕਰਕੇ ਥੋੜ੍ਹੀ ਇਹਦੀ ਕੁਆਂਟਿਟੀ ਘਟਾਈ ਆ। ਤੇ ਆ ਚਾਰ ਪੰਜ ਹਰੀਆਂ ਮਿਰਚਾਂ ਤੇ ਇੱਕ ਟਮਾਟਰ। ਬਸ ਇੰਨੀਆਂ ਕੁ ਚੀਜ਼ਾਂ ਦੇ ਨਾਲ ਹੀ ਆਪਾਂ ਇਹ ਰੈਸਪੀ ਤਿਆਰ ਕਰਾਂਗੇ। ਤੇ ਹਾਂਜੀ, ਆਹ ਨਾ ਆਪਾਂ ਪਹਿਲਾਂ ਪਿਆਜ਼, ਅਦਰਕ, ਲਸਣ ਤੇ ਹਰੀਆਂ ਮਿਰਚ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਟਮਾਟਰ ਪਾਵਾਂਗੇ। ਹਾਂਜੀ ਗਾਇਸ, ਨਵਾਂ ਪੈਨ ਆਪਾਂ ਯੂਜ਼ ਕਰਨ ਲੱਗੇ ਆ। ਸਭ ਤੋਂ ਪਹਿਲਾਂ ਆਪਾਂ ਇਹਨੂੰ ਵਾਸ਼ ਕੀਤਾ ਆ ਤੇ ਫਿਰ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਫਰਾਈ ਪੈਨ ਆਪਣਾ ਸੁੱਕ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਹਾਂਜੀ ਗਾਇਸ, ਇੱਧਰ ਜਿਹੜਾ ਆਪਾਂ ਤੜਕਾ ਕੱਟ ਕੇ ਰੱਖਿਆ ਹੋਇਆ ਸੀ, ਹੁਣ ਆਪਾਂ ਇਹਨੂੰ ਸਾਰਿਆਂ ਨੂੰ ਗ੍ਰਾਈਂਡਰ ਕਰ ਦੇਵਾਂਗੇ। ਹਾਂਜੀ ਗਾਇਸ, ਬਲੈਂਡਰ ਦੇ ਵਿੱਚ ਨਾ ਆਪਾਂ ਅਦਰਕ, ਲਸਣ, ਪਿਆਜ਼ ਤੇ ਹਰੀਆਂ ਮਿਰਚਾਂ ਨੂੰ ਬਲੈਂਡ ਕਰ ਲਿਆ ਹੈ। ਹਾਂਜੀ, ਤੇਲ ਆਪਣਾ ਬਿਲਕੁਲ ਗਰਮ ਹੋ ਗਿਆ ਵਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਸਾਬਤ ਧਨੀਆ। ਹਾਂਜੀ ਗਾਇਸ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ 'ਚ ਸਾਬਤ ਧਨੀਆ ਥੋੜ੍ਹਾ ਜਿਹਾ ਪਾਵਾਂਗੇ। ਕੜ੍ਹੀ ਪੱਤੇ ਦੇ ਪਾਵਾਂਗੇ ਚਾਰ ਪੰਜ ਪੱਤੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਬਲੈਂਡਰ ਕੀਤਾ ਹੈ ਮਸਾਲਾ ਪਾ ਦਾਂਗੇ। ਹਾਂਜੀ ਗਾਇਸ, ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ ਕੱਟੇ ਹੋਏ। ਹਾਂਜੀ, ਟਮਾਟਰ ਪਾਉਂਦਿਆਂ ਸਾਰ ਹੀ ਆਪਾਂ ਇਹਦੇ ਵਿੱਚ ਨਮਕ ਐਡ ਕਰਾਂਗੇ। ਇਹਦੇ ਨਾਲ ਆਪਣਾ ਟਮਾਟਰ ਵੀ ਛੇਤੀ ਭੁੱਜ ਜਾਣਗੇ, ਗਲ ਜਾਣਗੇ। ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਐਡ ਕੀਤੀਆਂ ਵਾ ਤੇ ਜ਼ਿਆਦਾ ਨਾ ਹੋ ਜਾਏ, ਇਸ ਕਰਕੇ ਥੋੜ੍ਹੀ ਜਿਹੀ ਐਡ ਕਰਨੀ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ।
ਮਸਾਲੇ ਦੇ ਸਿਰ ਤੇ ਸਾਰੀ ਸਬਜ਼ੀ ਹੁੰਦੀ ਹੈ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਭੁੰਨਾਂਗੇ। ਹਾਂਜੀ ਗਾਇਸ, ਉੱਧਰ ਆਪਣਾ ਮਸਾਲਾ ਭੁੱਜਦਾ ਪਿਆ ਤੇ ਇੱਧਰ ਆਪਾਂ ਖੁੰਬਾਂ ਦੇ ਪੈਕਟ ਵਿੱਚੋਂ ਖੁੰਬਾਂ ਨੂੰ ਕੱਢ ਕੇ ਚੰਗੀ ਤਰ੍ਹਾਂ ਵਾਸ਼ ਕਰਦੇ ਪਹਿਲਾਂ, ਫਿਰ ਬਰੀਕ ਬਰੀਕ ਲੰਬੀਆਂ ਲੰਬੀਆਂ ਇਹਨਾਂ ਨੂੰ ਚੀਰ ਲੈਂਦੇ ਹਾਂ। ਤੇ ਹਾਂਜੀ, ਆਪਾਂ ਖੁੰਬਾਂ ਨੂੰ ਚੰਗੀ ਤਰ੍ਹਾਂ ਧੋ ਕੇ ਕੱਟ ਲਿਆ ਹੈ। ਬਿਲਕੁਲ ਚੰਗੀ ਤਰ੍ਹਾਂ ਵਾਸ਼ ਕਰਨੀਆਂ ਇਹਨਾਂ ਨੂੰ, ਕੋਈ ਦਵਾਈ ਵਗੈਰਾ ਵੀ ਲਗਾਈ ਹੁੰਦੀ ਕਿ ਛੇਤੀ ਖਰਾਬ ਨਾ ਹੋ ਜਾਣ, ਇਸ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਹਲਕੇ ਗਰਮ ਪਾਣੀ ਦੇ ਵਿੱਚ ਧੋਣਾ ਚਾਹੀਦਾ ਹੈ। ਫਿਰ ਆਪਣਾ ਮਸਾਲਾ ਭੁੱਜ ਹੀ ਚੁੱਕਾ ਆ। ਖੁਸ਼ਬੂ ਐਨ ਆਉਣ ਡਈ ਆ ਤੇ ਕੜ੍ਹੀ ਪੱਤਾ ਤੇ ਲਸਣ ਦਾ ਫਲੇਵਰ ਮਿਕਸ ਜਿਹਾ ਹੋ ਕੇ ਨਾ ਕਾਫੀ ਸੋਹਣੀ ਜਿਹੀ ਖੁਸ਼ਬੂ ਆਉਣ ਡਈ ਇਹਦੇ ਵਿੱਚੋਂ। ਹਾਂਜੀ ਗਾਇਸ, ਮਸਾਲਾ ਆਪਣਾ ਐਨ ਭੁੱਜ ਗਿਆ ਹੈ, ਖੁਸ਼ਬੂਆਂ ਵੀ ਪੂਰੇ ਘਰ 'ਚ ਫੈਲ ਚੁੱਕੀਆਂ ਤੇ ਹੁਣ ਆਪਾਂ ਇਹਦੇ ਵਿੱਚ ਆਹ ਮਸ਼ਰੂਮ ਪਾ ਦਾਂਗੇ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਹਾਂਜੀ ਗਾਇਸ, ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਨਾ ਮਸ਼ਰੂਮ ਨੂੰ ਵਿੱਚ ਰੋਸਟ ਕੀਤਾ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਪਾਣੀ ਐਡ ਕਰ ਦਾਂਗੇ। ਗੈਸ ਦੀ ਫਲੇਮ ਨੂੰ ਆਪਾਂ ਤੇਜ਼ ਕਰਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਕੋਈ ਵੀ ਆਪਾਂ ਐਕਸੈਸ, ਕੋਈ ਵੀ ਆਪਾਂ ਐਕਸਟਰਾ ਉਹ ਨਹੀਂ ਪਾਉਂਦੇ ਮਸਾਲੇ ਜਿਹਦੇ ਆਪਣੀ ਹੈਲਥ ਨੂੰ ਨੁਕਸਾਨ ਹੋਵੇ। ਬਸ ਬੇਸਿਕ ਜਿਹੇ ਜਿਹੜੇ ਆਪਾਂ ਘਰੇ ਯੂਜ਼ ਕਰਦੇ ਆ ਮਸਾਲੇ, ਮੇਰੀ ਵੀਡੀਓ ਦੇ ਵਿੱਚ ਤਕਰੀਬਨ ਤਕਰੀਬਨ ਤੁਹਾਨੂੰ ਉਹੀ ਵਿਖਣਗੇ ਤੇ ਉਹਨਾਂ ਦੇ ਵਿੱਚ ਹੀ ਸਵਾਦ ਕਾਫੀ ਹੁੰਦਾ ਆ ਤੇ ਸਿਹਤ ਵੀ ਆਪਣੀ ਠੀਕ ਰਹਿੰਦੀ ਆ। ਹਾਂਜੀ ਗਾਇਸ, ਆਪਣੀ ਸਬਜ਼ੀ ਕਾਫੀ ਹੱਦ ਤੱਕ ਰਿੱਝ ਗਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਧੋਤਾ ਹੋਇਆ ਧਨੀਆ ਪਾਵਾਂਗੇ। ਕਿਸੇ ਵੀ ਸਬਜ਼ੀ ਤੇ ਗਾਇਸ ਜਦੋਂ ਆਪਾਂ ਧਨੀਆ ਪਾ ਦਿੰਦੇ ਹਾਂ ਨਾ, ਤਾਂ ਸੋਨੇ ਤੇ ਸੁਹਾਗਾ ਹੀ ਹੋ ਜਾਂਦਾ। ਖੁਸ਼ਬੂ ਉਹਦੀ ਬੜੀ ਮਜ਼ੇਦਾਰ ਜਿਹੀ ਹੋ ਜਾਂਦੀ ਹੈ। ਹੁਣ ਆਪਣੀ ਸਬਜ਼ੀ ਨਾ ਲਗਭਗ ਬਣ ਗਈ ਹੈ ਤੇ ਹੁਣ ਆਪਾਂ ਇਹਨੂੰ ਤੁਹਾਨੂੰ ਸਰਵ ਕਰਕੇ ਦਿਖਾਉਂਦੇ ਹਾਂ। ਹਾਂਜੀ, ਆਪਣੀ ਖੁੰਬਾਂ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ। ਦੇਖਣ 'ਚ ਬਹੁਤ ਹੀ ਵਧੀਆ ਲੱਗਣ ਡਈ ਆ। ਤੇ ਜੇ ਤੁਹਾਨੂੰ ਵੀ ਮੇਰੀ ਵੀਡੀਓ ਵਧੀਆ ਲੱਗੀ ਆ, ਕੁਕਿੰਗ ਮੇਰੀ ਵਧੀਆ ਲੱਗਦੀ ਆ, ਤੇ ਇੱਕ ਵਾਰ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।